ਮਾਮਾ ਇੱਥੇ ਜਾ ਕੇ ਤੇ ਪੁੱਤ ਹਸਪਤਾਲ ਚ ਛੱਡ ਦਿੰਦੇ ਆ ਜਾ ਕੇ, ਅਗਲਾ ਕੀ ਕਰੂਗਾ?
ਚਾਰ ਦਾਣੇ ਆਉਂਦੇ, ਉਹ ਨਹੀਂ ਛੱਡਦੇ ਘਰੇ, ਉਹ ਚੱਕ ਕੇ
ਮਰੀ ਜਾਂਦੇ ਇੱਥੇ।
ਇਹਨਾਂ ਦਾ ਖਰਚਾ ਪਾਣੀ। ਇਹਨਾਂ ਨੂੰ ਕਿਹਾ ਉਹਨਾਂ ਨੇ ਵੀ ਇੱਥੇ ਸਾਡੇ ਲੇਚੇ ਲਾ ਕੇ ਢਾਕੇ ਜਾਓ।
ਉਹ ਫੜਨ ਦੀ ਬਜਾਏ ਉਹਨੂੰ ਢਾਉਣ ਆ ਗਏ। ਕਹਿੰਦਾ ਸੀ ਮੁਲਾਜ਼ਮ ਆ, ਫਿਰ ਜੇ ਤੂੰ ਮੁਲਾਜ਼ਮ ਹੈ ਢਾਉਣਾ ਥੋੜੀ ਆ।
ਦਿਓ ਅਗਲੇ ਦੀ ਵਿਹੜੇ ਦੀ।
ਇਹ ਤੁਸੀਂ ਅੱਜ ਢਾਹ ਕੇ ਕੱਲ ਨੂੰ ਫੇਰ ਲਿਖਾਂਗੇ।
ਫੇਰ ਇੱਥੇ ਹੋ
ਹੁਣ ਤਾਂ ਇਹ ਸਰੇਆਮ ਲਿਖੋ ਫਿਰ ਦੇਖੀ।
ਹਾਂ, ਫਿਰ ਕੱਲ ਨੂੰ ਅਸੀਂ ਫੇਰ ਲਿਖਾਂਗੇ। ਕਿੰਨੇ ਕੁ ਵਾਰੀ ਢਾਉਣਗੇ?
ਸਾਰਾ ਏਕਾ ਕਰੋ, ਜਮਾ ਲਿਖੋ, ਜਮਾ ਕਿਸੇ ਨੂੰ
ਨਾ ਕੁਛ ਨਹੀਂ ਹੁੰਦਾ, ਜਮਾ ਬਾਂਦਰਾਂ ਦੇ ਨਾ ਚ ਬਗਾਨਾ ਬੰਦਾ ਹੁੰਦਾ ਨੂੰ ਪੁੱਛਣ।
ਜੇ ਕੋਈ ਲੈਣ
ਬਾਈ ਤੜਕੇ ਇੱਥੇ ਮੇਲਾ ਲੱਗਿਆ ਹੁੰਦਾ, ਹਰੇਕ ਦਾ ਦਿਹਾੜੀ ਵਾਲਾ ਉਹ ਵੀ ਚਿੱਟਾ ਲੈਣ ਆਉਂਦਾ, 500 ਰੁਪਇਆ ਕਮਾਉਂਦਾ ਅਗਲਾ ਇਹਨਾਂ ਨੂੰ ਦੇ ਜਾਂਦਾ ਚਿੱਟੇ ਵਾਲਿਆਂ ਨੂੰ।
ਕਿਉਂਕਿ ਜੇ ਤਾਂ ਕਰੋਗੇ ਇੱਕ ਤਾਂ ਸਾਰਾ ਕੁਝ
500 ਰੁਪਏ ਦਿਹਾੜੀ ਕਰਕੇ ਚਿੱਟਾ ਨਹੀਂ ਪੀ ਸਕਦਾ, ਚਿੱਟਾ ਦਾ ਚਾਹੀਦਾ 1000 ਰੁਪਏ ਦਾ।
ਸਾਰੇ ਨਾਲ ਖੜੇ ਹੋਣੇ ਵੀ ਕੱਲੇ ਕਿਸੇ ਤੇ ਕਰਨਾ।
ਇਹ ਨਹੀਂ ਗੱਲ ਵੀ ਜੇ ਕਿਸੇ ਦਾ ਖਾਂਦਾ, ਕਿਸੇ ਦਾ ਨਹੀਂ ਖਾਂਦਾ, ਉਹ ਆਪਾਂ ਨਾਲ ਨਹੀਂ ਖੜਨਾ, ਨਾਲ ਖੜੋ।
ਇੱਕ ਅੱਧਾ ਦਾ ਰੋਜ਼ ਮੋਬਾਈਲ ਖੋਇਆ ਜਾਂਦਾ ਹੈ।
ਜਮਾ ਖੋਂਦੇ ਆ ਬਈ, ਖੋਂਦੇ ਆ।
ਜਿਹੜਾ ਖਾਲੀ ਹੋ ਗਿਆ,
ਖਾਲੀ ਹੋ ਗਿਆ। ਅਗਲੇ ਤੋਂ 25 ਨਹੀਂ
ਤੀਵੀਆਂ ਹੀ ਵੇਚਦੀਆਂ ਨਾ, ਬੰਦੇ ਤਾਂ ਘੱਟ ਵੇਚਦੇ ਨਾ।
ਚੱਕੋ ਤੁਹਾਡੇ ਨਾਲ ਤੁਹਾਡੇ ਨਾਲ।
ਜਵਾਕ ਵੇਚਦੇ ਐਡੇ ਐਡੇ ਮਨਜੀਤ ਕੌਰ ਜੀ, ਜਿਹੜਾ ਇੱਥੇ ਆ ਰੌਲਾ ਇਕੱਠੇ ਹੋਏ ਹੋ, ਕੀ ਮਾਮਲਾ, ਕਿਉਂ ਇਕੱਠੇ ਹੋਏ ਹੋ?
ਇਹ ਨਸ਼ੇ ਬਾਰੇ ਮਾਮਲਾ ਜੀ। ਇਹ ਨਸ਼ਾ ਵਿਕਦਾ ਜੀ ਸਾਡੇ, ਚਿੱਟਾ ਸਰੇਆਮ ਵਿਕਦਾ, ਕੋਈ ਹੱਲ ਨਹੀਂ ਹੋ ਰਿਹਾ ਇਹਦਾ। ਕੁੜੀਆਂ ਤਾਂ ਦਿਹਾੜੀਆਂ ਕਰਦੇ ਨੇ ਤੇ ਮੁੰਡੇ ਸਾਰੇ ਮਰੀ ਜਾਂਦੇ ਆ ਵਿਚਾਰੇ। ਅਸੀਂ ਕਿੱਥੋਂ ਮੁੰਡੇ ਲੱਗੇ ਜੀ, ਦੱਸੋ ਸਾਨੂੰ। ਇਹਦਾ ਕੋਈ ਹੱਲ ਹੁੰਦਾ ਹੀ ਨਹੀਂ। ਗਵਰਨਮੈਂਟ ਵੀ ਸ਼ੌਂਕਾ ਦੀ ਚਿੱਟੇ ਵਾਲਿਆਂ ਦੇ ਨਾਲ ਹੋਈ ਖੜੀ ਹੈ, ਨਸ਼ੇ ਵਾਲਿਆਂ ਦੇ ਨਾਲ ਤਾਂ ਹੋਏ ਖੜੇ ਤੇ ਸਾਡੇ ਨਾਲ ਕੋਈ ਹੈ ਹੀ ਨਹੀਂ। ਅਸੀਂ ਕਿੱਥੋਂ ਕਿਹਨੂੰ ਕਹੀਏ? ਸਾਡੀ ਵੀ ਕੋਈ ਮਦਦ ਕਰੋ। ਹਾਂ, ਸਾਡੀ ਵੀ ਮਦਦ ਹੋਵੇ ਨਾ।
ਹੱਥ ਬੰਨ ਕੇ ਬੇਨਤੀ ਹੈ ਜੀ, ਇੱਥੋਂ ਚਿੱਟਾ ਵਿਕਣੋਂ ਹਟਣਾ ਚਾਹੀਦਾ।
ਬੰਦ ਹੋ ਜੇ।
ਵੀ ਬੰਦ ਹੋ ਜੇ। ਸਾਡਾ ਸਾਰਾ ਵਿਹੜਾ ਵਿਹਲਾ ਹੋ ਗਿਆ।
ਸਾਰੇ ਨਗਰ ਲਈ ਬੋਲਦੇ। ਖਾਲੀ ਆ ਵਿਹੜਾ।
ਜਮਾ ਖਾਲੀ ਹੋ ਗਿਆ।
ਨਸ਼ੇ ਦੇ ਨਾਲ ਜਮਾ ਕੰਮ ਨਾ ਮਾਂ ਦਾ ਪਤਾ ਲੱਗਦਾ ਨਾ ਭੈਣ ਦਾ ਪਤਾ ਲੱਗਦਾ।
ਰੰਡਾਂ ਦੀ ਸਾਡੀ ਕੋਈ ਜੀਵਤ ਨਹੀਂ। ਕੋਈ ਪਤਾ ਨਹੀਂ ਲੱਗਦਾ।
ਪਤਾ ਨਹੀਂ ਜੀ ਕੀ ਕੁਛ ਬੋਲਦੇ ਆ, ਕੀ ਕੁਛ।
ਮੁੱਠੀਆਂ ਦੀਆਂ ਮੁੱਠੀਆਂ ਅੰਦਰ ਫੜ ਕੇ ਰੱਖ ਲੈਂਦੀਆਂ, ਮੁੰਡਿਆਂ ਨੂੰ ਜੇਲ੍ਹ ਚ ਕਰਾ ਦਿੰਦੀਆਂ। ਕੋਈ ਨਹੀਂ ਜੀਵਤ ਹੈਗੀ ਮੇਰੀ। ਹੱਥ ਬੰਨ ਕੇ ਬੇਨਤੀ ਆ, ਕੋਈ ਹੁਣ ਗੰਡੇ ਹੱਥ ਵੀ ਨਹੀਂ ਜਾਂਦਾ ਮਗਰ, ਮਗਰ ਵੀ ਨਹੀਂ ਗਈ। ਹੱਥ ਬੰਨ ਕੇ ਬੇਨਤੀ ਹੈ, ਮੈਂ ਖੜੇ ਹੱਥ ਕਰਦੀ ਹੈ, ਜਮਾ ਅੰਦਰ ਬਿਠਾ ਦਾ ਮੇਰਾ ਪੁੱਤ। ਦਿਹਾੜੀ ਤੇ ਜਾਂਦੀ ਹੁੰਦੀ ਸੀ, ਕਹਿੰਦੀ ਮੇਰਾ ਪੁੱਤ ਆ, ਮੇਰਾ ਬੰਦਾ ਵਾ, ਮੈਂ ਬਹੁਤ ਔਖੀ ਆ, ਕੋਈ ਮਗਰ ਨਹੀਂ ਜਾਂਦਾ ਵਾ। ਮੈਂ ਬਹੁਤ ਔਖੀ ਆ, ਕੋਈ ਮਗਰ ਨਹੀਂ ਜਾਂਦਾ ਤੰਦ ਵੀ ਦੇ ਭਾਈ।
ਪਹਿਲਾਂ ਮਗਰ ਲਾ ਲੈਂਦੇ ਆ ਉਹਨਾਂ ਨੂੰ।
ਮਗਰ ਲਾ ਲੈਂਦੇ ਆ।
ਜੇਲ੍ਹਾਂ 'ਚ।
ਬਹੁਤ ਔਖੇ ਆ ਤੇ ਹਾਲੇ।
ਉਹਨਾਂ ਦਾ ਪੋਤਾ ਜੇਲ੍ਹ ਚ?
ਇਹਦਾ ਮੁੰਡਾ ਜੀ।
ਜੇਲ੍ਹ ਚ ਹੈ? ਉਹ ਕਿਵੇਂ ਗਿਆ?
ਉਹ ਚਿੱਟਾ ਪਕਾਉਂਦਾ, ਉਹ ਕਿਸੇ ਦੇ ਨਾਲ ਦਿਹਾੜੀ।
ਦਿਹਾੜੀ ਤੇ ਪਕਾਉਂਦੇ ਆ ਚਿੱਟਾ, ਚੁਕਾ ਦਿੰਦੇ ਦਿਹਾੜੀ ਵਾਲਿਆਂ ਨੂੰ। ਦਿਹਾੜੀ ਦਿੰਦੇ ਜੀ, ਦਿਹਾੜੀ ਵਾਲਿਆਂ ਨੂੰ ਚੁਕਾ ਦਿੰਦੇ ਆ। ਆਪ ਅਸੀਂ ਇਹ ਕਹਿੰਦੇ ਵੀ ਅਸੀਂ ਪੈਸਾ ਲਾਵਾਂਗੇ, ਮੁੱਠੀਆਂ ਨੂੰ ਮੁੱਠੀਆਂ ਫੜ ਕੇ ਅੰਦਰ ਹੋ ਜਾਂਦੇ ਆ।
ਮੁੰਡਾ ਮਰਿਆ ਸੀ ਚਿੱਟੇ ਨਾਲ।
ਕੋਈ ਨਹੀਂ ਅੱਖੇ ਲੱਗਦਾ ਸਾਡੇ ਮਗਰ ਨਾ ਪੂਰੇ।
ਕੋਈ ਕਾਰਵਾਈ ਨਹੀਂ ਕੀਤੀ?
ਮੇਰਾ ਨਾਂ ਕ੍ਰਿਸ਼ਨਾ ਹੈ।
ਕਿਹੜਾ ਪਿੰਡ ਹੈਗਾ?
ਮੇਰੇ ਪਿੰਡ ਮੌੜੀ ਹੈ।
ਇਹ ਕੀ ਮਾਮਲਾ ਹੈਗਾ ਇੱਥੇ ਸਾਰਾ, ਕੀ ਰੌਲਾ ਹੈਗਾ?
ਇੱਥੇ ਜੀ ਚਿੱਟਾ ਵੇਖਦਾ ਗਾ। ਮੇਰਾ ਭਾਣਜੇ ਦਾ ਵੀ ਹਜੇ ਭੋਗ ਨਹੀਂ ਪਿਆ, ਉਹ ਵੀ ਟੀਕੇ ਨਾਲ ਮੁੱਕ ਗਿਆ।
ਇੱਥੇ ਕੋਈ ਹੁਣ ਰੌਲਾ ਪਿਆ ਹੈਗਾ? ਕੀ ਹੈ ਮਾਮਲਾ? ਕੀ ਕੀ ਕੰਧਾਂ ਤੇ ਕੀ ਲਿਖਿਆ ਹੋਇਆ ਹੈ?
ਇਹ ਪਤਾ ਨਹੀਂ ਸਾਨੂੰ ਜੀ ਕਿਹਨੇ ਲਿਖਿਆ ਗਾ, ਵੀ ਲਿਖਿਆ ਸਹੀ ਆ ਜਮਾ।
ਇਹ ਜਿਹੜਾ
ਜਿਹੜਾ ਕੁਛ ਇੱਥੇ ਹੁੰਦਾ ਜੋ ਲਿਖਿਆ ਉਹੀ ਲਿਖਿਆ ਹੋਇਆ।
ਜਿਹੜਾ ਮਟਿਆ ਹੈਗਾ, ਕਿਹਨੇ ਮਟਿਆ ਹੈਗਾ?
ਪੁਲਿਸ ਵਾਲਿਆਂ ਨੇ ਮਟਾਇਆ।
ਇਹ ਜਿਹੜਾ ਮਟਿਆ ਕੰਧਾਂ ਤੋਂ?
ਹਾਂ, ਉਹ ਪੁਲਿਸ ਵਾਲੇ ਕਹਿੰਦੇ ਵੀ, ਮੈਂ ਕਿਹਾ ਵੀ ਤੁਸੀਂ ਕੌਣ ਆ? ਕਹਿੰਦੇ ਅਸੀਂ ਮੁਲਾਜ਼ਮ ਆ, ਕਹਿੰਦੇ ਤਾਂ ਮਟੇਣ ਆਏ ਆ।
ਤੁਸੀਂ ਅੱਗੇ ਸਵਾਲ ਨਹੀਂ ਕੀਤਾ?
ਅਸੀਂ ਆਖਿਆ ਵੀ ਕਾਹਤੋਂ ਮਟਾਉਣਾ ਹੈ? ਅੱਗੇ ਸਾਨੂੰ ਆਰਡਰ ਹੈ।
ਨਹੀਂ, ਆਰਡਰ ਤੁਹਾਨੂੰ ਮਟੇਨ ਦੇ ਹੈ ਕਿ ਨਸ਼ਾ ਜਿਹੜਾ ਵੇਚਦਾ?
ਅਸੀਂ ਆਖਿਆ ਸੀ ਵੀ ਤੁਹਾਨੂੰ ਫੜਨ ਦੇ ਆਰਡਰ ਹੀ ਨਹੀਂਗੇ। ਅੱਗੇ ਅਸੀਂ ਤਾਂ ਫੜ ਲੈਂਦੇ ਹਾਂ ਕਿ ਗਾਹਾਂ ਜੱਜ ਛੱਡ ਦਿੰਦਾ।
ਮੇਰਾ ਤਾਂ ਫੜੋ ਤੁਸੀਂ।
ਤੁਹਾਡਾ ਕੀ ਨਾਂ ਹੈਗਾ?
ਮੇਰਾ ਨਾਂ ਜਗਦੇਵ ਸਿੰਘ ਹੈ ਜੀ।
ਇਹ ਪਿੰਡ 'ਚ ਚਿੱਟਾ ਵਿਕਦਾ ਇੱਥੇ?
ਤੇ ਵਿਕਦਾ ਹੀ ਹੈ ਜੀ, ਫੇਰ ਹੀ ਲਿਖਿਆ ਜੀ ਇਹ।
ਸ਼ਰੇਆਮ ਵਿਕਦਾ ਜੀ ਇੱਥੇ, ਠੀਕ ਹੈ।
ਛੋਟੇ ਛੋਟੇ ਜਵਾਕ ਉਹ ਕਰੀ ਜਾਂਦੇ। ਛੋਟੇ ਛੋਟੇ ਜਵਾਕ। ਅਸੀਂ ਤਾਂ ਕਹਿੰਦੇ ਜੀ ਲੋਕਾਂ ਦੇ ਧੀ ਪੁੱਤ ਬਚ ਜਾਣ, ਨਸ਼ਾ ਬੰਦ ਹੋ ਜੇ। ਹਾਂ, ਹੁਣ ਕੱਲੀਆਂ ਬੁੜੀਆਂ ਬੁੜੀਆਂ ਰਹਿ ਗਈਆਂ ਸਾਡੇ ਵਿਹੜੇ ਜੀ, 10 20 ਬੰਦੇ ਰਹਿ ਗਏ, ਸਭ ਜਵਾਨੀ ਰੁਲ ਗਈ, ਭੇਟ ਚੜ ਗਈ।
ਸਭ ਚਿੱਟੇ ਦੇ
ਤੁਸੀਂ ਨਾ ਜੀ ਐ ਕਰੋ, ਆ ਚਲ ਆਪਾਂ ਬਾਹਲਾ ਨਹੀਂ, ਆ ਗਲੀ ਦੇ ਟੈਸਟ ਕਰਾ ਲੈਂਦੇ ਆ ਜਿੰਨੇ ਬੱਚੇ ਆ। ਜੇ ਗਲੀ 'ਚ 20 ਬੱਚੇ ਆ ਨਾ, ਤਾਂ ਉਹਦੇ 'ਚ ਦੋ ਤਿੰਨ ਹੀ ਸਹੀ ਹੋਣਗੇ। ਐ ਨਹੀਂ ਪਤਾ ਕਿਹੋ ਜੀਆਂ ਬਿਮਾਰੀਆਂ ਲੱਗੀਆਂ ਪਈਆਂ। ਕੱਲੇ ਕੱਲੇ ਜਵਾਕ ਆ ਇਹ, ਵਿਚਾਰੀਆਂ ਦਿਹਾੜੀ ਤੇ ਜਾਂਦੀਆਂ ਨੇ। ਜੇ ਕੋਈ 3-400 ਰੁਪਏ ਦਿਹਾੜੀ ਕਮਾ ਕੇ ਲਿਆਉਂਦੀਆਂ ਤਾਂ ਘਰੇ ਕਣਕ ਆ ਉਹ ਨਹੀਂ ਛੱਡਦੇ, ਸਿਲੰਡਰ ਆ ਉਹ ਵੇਚ ਦਿੰਦੇ ਆ। ਠੀਕ ਆ ਵੀ ਇਹ ਵੀ ਹੁਣ ਕਿੱਧਰ ਜਾਣ? ਬਹੁਤ ਜ਼ਿਆਦਾ ਬੁਰਾ ਹਾਲ ਆ। ਹਜੇ ਦੁਕਾਨਾਂ ਤੇ ਖੰਡ ਮਿਲੇ ਨਾ ਮਿਲੇ, ਚਿੱਟਾ ਸ਼ਰਿਆਂ ਮਿਲ ਰਿਹਾ।
ਨਹੀਂ, ਸਰਕਾਰ ਤਾਂ ਕਹਿੰਦੇ ਨਸ਼ਾ ਬੰਦ ਹੀ ਕਰਤਾ ਬਿਲਕੁਲ।
ਸਾਨੂੰ ਬੰਦ
ਸਾਡੇ ਤਾਂ ਸਰੇਆਮ ਵਿਕੀ ਜਾਂਦਾ ਜੀ।
ਜੇ ਬੰਦ ਹੁੰਦਾ ਫਿਰ ਇੱਥੇ ਆਉਂਦਾ ਹੀ ਨਹੀਂ, ਮਰੀ ਜਾਂਦੇ ਆ ਤੇ ਬੁੜੇ ਬੁੜੀਆਂ ਸਾਰਾ ਬੇੜਾ ਵਿਹਲਾ ਹੋ ਗਿਆ ਹੈ। ਜਦੋਂ ਅੱਗੇ ਅਨਸੀ ਨਾ ਵਧੀ, ਫਿਰ ਬੁੜੇ ਬੁੜੀਆਂ ਨੇ ਵੀ ਕੀ ਕਰਨਾ ਇੱਥੇ ਰਹਿ ਕੇ?
ਮੋੜਾਂ ਤੇ
ਆਪਾਂ ਜੀ
ਮੋੜਾਂ ਤੇ ਵਿਕਦਾ।
ਆਪਾਂ ਬੱਚਿਆਂ ਦੇ ਆਸਰੇ ਉੱਗੇ ਆਪਾਂ।
ਨਸ਼ੇ ਵਾਲਿਆਂ ਨੂੰ ਨੱਥ ਪਾਈ ਜਾਵੇ, ਅੱਛਾ ਹੀ ਕਹਿੰਦੇ। ਨਸ਼ੇ ਵਾਲਿਆਂ ਨੂੰ ਨੱਥ ਕਿਉਂ ਨਹੀਂ ਪਾ ਰਹੇ?
ਨਹੀਂ, ਪੁਲਿਸ ਕੋਈ ਕਾਰਵਾਈ ਕਰਦੀ ਕਿ ਨਹੀਂ ਕਰਦੀ ਕੋਈ?
ਫੜ ਕੇ ਜਾ ਕੇ ਛੱਡ ਦਿੰਦੇ ਆ।
ਕੋਈ ਕਾਰਵਾਈ ਨਹੀਂ ਕਰਦੀ।
ਜੇ ਕਹੇ ਨੇ ਉਹ ਕਹਿੰਦੇ ਸਾਨੂੰ ਦਿਖਾਓ, ਦਿਖਾ ਕੇ ਅਸੀਂ ਫੇਰ ਫੜਾਂਗੇ। ਪਤਾ ਸਾਰਾ ਸਰੇਆਮ ਉਹਨਾਂ ਨੂੰ।
ਕਿਵੇਂ ਕਿਵੇਂ ਕਿਵੇਂ?
ਉਹ ਕਹਿੰਦੇ ਸਾਨੂੰ ਦੱਸੋ ਕਿਹੜੇ ਕਿਹੜੇ ਘਰ ਆ, ਵੀ ਹੁਣ ਉਹਨਾਂ ਨੂੰ ਕਿਹੜਾ ਪਤਾ ਨਹੀਂ, ਸਾਰਾ ਪਤਾ।
ਆਹ ਪਤਾ ਉਹਨਾਂ ਨੂੰ ਜੀ।
ਪੁਲਿਸ ਵਾਲਿਆਂ ਨੂੰ ਸਭ ਕੁਝ ਪਤਾ ਕਿੱਥੇ ਮਿਲਦਾ।
ਪਤਾ ਹੈਗਾ, ਜਦੋਂ ਬਾਹਰੋਂ ਕੋਈ ਆਉਂਦੇ ਆ ਪੁਲਿਸ ਵਾਲੇ, ਉਦੋਂ ਇੱਥੋਂ ਵਾਲੇ ਫੋਨ ਕਰ ਦਿੰਦੇ ਆ, ਉਦੋਂ ਫਿਰ ਲਾਰਾ ਜਿੰਦੇ ਜਾਂਦੇ ਸਾਰਾ ਪਤਾ ਹੈਗਾ।
ਪਤਾ ਲੈ ਜਾਂਦੇ ਆ, ਛੱਡ ਦਿੰਦੇ ਆ। ਮਹੀਨੇ ਜਾਂਦੇ ਇਹਨਾਂ ਨੂੰ ਪੁਲਿਸ
ਨਹੀਂ, ਜਿਹੜੀ ਸਰਕਾਰ ਕਹਿੰਦੀ ਵੀ ਨਸ਼ਾ ਬੰਦ ਕਰਤਾ, ਉਹਦੇ ਬਾਰੇ ਕੀ ਕਹਿੰਦੇ ਨੇ?
ਸਰਕਾਰ ਨੇ ਕੋਈ ਨਸ਼ਾ ਨਹੀਂ ਬੰਦ ਕਰਿਆ ਜੀ। ਜੇ ਸਰਕਾਰ ਨਸ਼ਾ ਬੰਦ ਕਰਦੀ ਤਾਂ ਫਿਰ ਆਹ ਕੰਮ ਨਹੀਂ ਸੀ ਹੁੰਦੇ ਜੀ।
ਜਿਹੜਾ ਹੁਣ ਚਿੱਟਾ ਵੇਚਦੇ ਆ ਜੀ, ਉਹ ਜਦੋਂ ਚਿੱਟੇ ਵਾਲਿਆਂ ਨੂੰ ਫੜ ਲੈਂਦੇ ਆ, ਮਗਰ ਉਹਨਾਂ ਦੇ ਘਰੇ ਪੈਸੇ ਹੁੰਦੇ ਆ, ਉਹ ਜਾ ਕੇ ਪੈਸੇ ਭਰੇ ਆਉਂਦੇ ਆ, ਉਹਨੂੰ ਬੰਦੇ ਨੂੰ ਛਡਾ ਲਿਆਉਂਦੇ ਆ।
ਇਕੱਲੇ ਬਿਆਨ ਹੀ ਹੈ ਜੀ, ਇਹਨਾਂ ਕੋਲੇ ਹੋਰ ਕੁਛ ਨਹੀਂ ਹੈਗਾ।
ਮੁਕਾਓ ਤੁਸੀਂ ਗੱਲ ਜੀ।
ਜਿਹੜਾ ਪੁਲਿਸ ਨਾਲ ਮਿਲੀ ਹੋਈ ਇਹਨਾਂ ਦੇ?
ਮੇਰੀ ਤਾਂ ਹੀ ਚੱਲਦਾ ਕੰਮ।
ਸਰਕਾਰ ਬਿਆਨਾਂ ਦੇ ਵਿੱਚ ਨਸ਼ਾ ਬੰਦ ਕਰਦੀ ਹੈ ਜੀ, ਅਸਲ ਦੇ ਵਿੱਚ ਨਹੀਂ ਬੰਦ ਕਰਦੀ।